ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਗੁਰੂ ਕੀ ਵਡਾਲੀ ਵਾਰਡ ਨੰਬਰ 75 'ਚ ਲੋਕਾਂ ਨੂੰ ਗੰਦੇ ਪਾਣੀ ਦੀ ਸਮੱਸਿਆ ਆਉਣ ਕਰਕੇ ਕਾਫੀ ਚਿਰਾਂ ਤੋਂ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਬਾਰੇ ਗੱਲਬਾਤ ਕਰਦੇ ਹੋਏ ਸਮਾਜ ਸੇਵਕ ਜੋਗਿੰਦਰ ਸਿੰਘ ਅਟਵਾਲ ਤੇ ਸਮੂਹ ਇਲਾਕਾ ਵਾਸੀਆਂ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਇਸ ਏਰੀਏ 'ਚ ਗਲੀਆਂ ਦੇ ਵਿੱਚ ਗੰਦਾ ਪਾਣੀ ਖੜਾ ਹੋਣ ਕਰਕੇ ਲੋਕਾਂ ਨੂੰ ਮੁਸ਼ਕਲ ਆ ਰਹੀ ਹੈ ਤੇ ਇਸ ਦੇ ਨਜ਼ਦੀਕ ਗੁਰਦੁਆਰਾ ਹਰਗੋਬਿੰਦ ਸਾਹਿਬ ਅਸਥਾਨ ਤੇ ਰੋਜ਼ਾਨਾ ਸੰਗਤਾਂ ਨਤਮਸਤਕ ਹੁੰਦੀਆਂ ਨੇ। ਉਹਨਾਂ ਨੇ ਹਲਕਾ ਪੱਛਮੀ ਦੇ ਵਿਧਾਇਕ ਤੇ ਸੰਬੰਧਿਤ ਅਧਿਕਾਰੀਆਂ ਤੋਂ ਇਲਾਕੇ ਦਾ ਜਾਇਜ਼ਾ ਲੈਣ ਦੀ ਮੰਗ ਕੀਤੀ ਹੈ।
ਪ੍ਰੋਬਲਮ ਪੈਂਦੀ ਹੈ ਤੇ ਜਦ ਸਾਰਾ ਕੇ ਪਾਣੀ ਪੂਣੀ ਬੰਦ ਹੋ ਜਾਂਦਾ ਤੇ ਗਲੀ ਦੇ ਵਿੱਚ ਪਾਣੀ ਸਾਰੇ ਬਾਹਰ ਆ ਜਾਂਦਾ ਵਾ। ਇਹ ਜਿਹੜੀਆਂ ਹੋਦੀਆਂ ਬੰਦ ਆ, ਉੱਤੋਂ ਕਿਤੇ ਮੀਂਹ ਜਦੋਂ ਪੈਂਦਾ, ਉਦੋਂ ਵੀ ਪਾਣੀ ਪੂਣੀ ਸਾਰਾ ਇੱਥੇ ਗਲੀ 'ਚ ਖਲੋ ਜਾਂਦਾ ਵਾ। ਤੇ ਇਸ ਕਰਕੇ ਸਾਡਾ ਥੋੜ੍ਹਾ ਸਾਥ ਦਿੱਤਾ ਜਾਵੇ ਤੇ ਬਾਕੀ ਸਾਡੀ ਮੰਨੀ ਜਾਵੇ।
ਮੈਂ ਜੋਗਿੰਦਰ ਸਿੰਘ ਅਟਵਾਲ, ਅੱਜ ਬਾਬਾ ਜੀਵਨ ਸਿੰਘ ਕਲੋਨੀ, ਗੁਰੂ ਕੀ ਵਡਾਲੀ, ਵਾਰਡ ਨੰਬਰ 75 ਦੇ ਵਿੱਚ ਮੈਂ ਆਇਆ ਤੇ ਮੇਰਾ ਆਪਣਾ ਪਰਿਵਾਰ ਇੱਥੇ 4 ਨੰਬਰ ਗਲੀ ਦੇ ਵਿੱਚ। ਇੱਥੇ ਬੜੇ ਚਿਰ ਤੋਂ ਪ੍ਰੋਬਲਮ ਚੱਲ ਰਹੀ ਹੈ ਕਿ ਅਸੀਂ ਵਾਰ-ਵਾਰ ਜਦੋਂ ਸੀਵਰੇਜ ਦੀ ਇੱਥੇ ਸ਼ਿਕਾਇਤ ਕਰਦੇ ਹਾਂ ਔਰ ਸੋਟੀ ਮਾਰ ਕੇ ਜਿਹੜੇ ਮੁਲਾਜ਼ਮ ਉਹ ਜਾਂਦੇ ਨੇ, ਉਸ ਤੋਂ ਬਾਅਦ ਫਿਰ ਸੀਵਰੇਜ ਬੰਦ ਹੋ ਜਾਂਦਾ। ਇਹ ਇਲਾਕਾ ਨਿਵਾਸੀਆਂ ਦਾ ਕਹਿਣਾ ਕਿ ਸਾਡੇ ਇੱਥੇ ਇੱਕ ਸਾਲ ਤੋਂ ਵਾਟਰ ਸਪਲਾਈ ਜਿਹੜੀ ਆ, ਉਹ ਬਿਲਕੁਲ ਨਹੀਂ ਆ ਰਹੀ ਇੱਥੇ। ਇੱਕ ਤੇ ਪ੍ਰਸ਼ਾਸਨ ਤੋਂ ਮੰਗ ਆ ਕਿ ਕਿਸੇ ਵਾਟਰ ਸਪਲਾਈ ਜਿਹੜੀ ਆ, ਇਹਨਾਂ ਨੂੰ ਤੁਰੰਤ ਜਿਹੜੀ ਆ ਸਾਰੇ ਪਿੰਡ ਨੂੰ ਜਿਹੜਾ ਪਾਣੀ ਮਿਲ ਰਿਹਾ। ਔਰ ਇੱਕ 4 ਨੰਬਰ ਗਲੀ ਜਿਹੜੀ ਆ, ਇਹਨੂੰ ਇਸ ਚੀਜ਼ ਤੋਂ ਵਾਂਝੀ ਹੋਈ ਆ। ਮੇਰੀ ਪ੍ਰਸ਼ਾਸਨ ਨੂੰ ਪੁਰਜ਼ੋਰ ਮੰਗ ਆ ਕਿ ਇਹ ਜਿਹੜਾ ਪਾਣੀ ਪੀਣ ਵਾਲਾ ਜਿਹੜਾ ਛੋਟੇ ਛੋਟੇ ਬੱਚੇ ਜਿਹੜੇ ਗੁਰਦੁਆਰਾ ਸਾਹਿਬ ਤੋਂ ਲਿਆ ਕੇ ਪਾਣੀ ਪੀ ਰਹੇ ਆ, ਔਰ ਪਾਣੀ ਇੱਕ ਤੇ ਪਾਣੀ ਦਾ ਹੋ ਜਾਏ, ਦੂਜਾ ਇਹ ਆ ਕਿ ਵਾਹਿਦ ਇੱਕ ਹੀ ਗਲੀ ਹੈ ਜਿਹਦੇ ਸੱਜੇ ਪਾਸੇ ਗਲੀ ਦੇ ਵਿੱਚ ਵੀ ਵਾਟਰ ਸਪਲਾਈ ਚਾਲੂ ਆ ਔਰ ਖੱਬੇ ਪਾਸੇ ਵੀ ਚਾਲੂ ਆ, ਸਾਹਮਣੇ ਵੀ ਚਾਲੂ ਆ ਔਰ ਬੈਕ ਸਾਈਡ ਤੇ ਵੀ ਚਾਲੂ ਆ। ਔਰ ਇਸ ਗਲੀ ਨੂੰ ਇੱਕ ਤੇ ਪਾਣੀ ਦਿੱਤਾ ਜਾਵੇ। ਦੂਜਾ ਇਹ ਇੱਥੇ ਇੱਕ ਮੇਜਰ ਪ੍ਰੋਬਲਮ ਹੈ ਕਿ ਹੌਦੀਆਂ ਜਿਹੜੀਆਂ ਬੰਦ ਨੇ। ਹੌਦੀਆਂ ਜਦੋਂ ਭਰ ਜਾਂਦੀਆਂ ਤੇ ਪਾਣੀ ਜਿਹੜਾ ਬੈਕ ਮਾਰਦਾ ਔਰ ਫਲੱਸ਼ਾਂ ਦਾ ਜਿਹੜੀ ਬਦਬੂ ਆ, ਉਹ ਘਰਾਂ ਦੇ ਵਿੱਚ ਜਿਹੜੀ ਆਉਂਦੀ ਹੈ। ਪਿੱਛੇ ਜਿਹੇ ਵੀ ਅਸੀਂ ਪ੍ਰਸ਼ਾਸਨ ਨੂੰ ਪੁਰਜ਼ੋਰ ਮੰਗ ਕੀਤੀ ਸੀਗੀ ਕਿ ਸਾਰੇ ਛੇਹਰਟੇ ਦੇ ਵਿੱਚ ਇਹ ਪ੍ਰੋਬਲਮ ਹੈ, ਲੇਕਿਨ ਛੇਹਰਟੇ ਦੇ ਵਿੱਚ ਕੁਛ ਕੁਛ ਪ੍ਰੋਬਲਮ ਜਿਹੜੀ ਆ, ਉਹ ਉਸ ਚੀਜ਼ ਨਾਲ ਜਿਹੜੀ ਹੱਲ ਹੋ ਗਈ ਸੀ। ਹੁਣ ਵਾਹਿਦ ਇੱਕ ਕਲੋਨੀ ਬਾਬਾ ਜੀਵਨ ਸਿੰਘ ਕਲੋਨੀ ਜਿਹੜੀ ਸਲੱਮ ਬਸਤੀ ਆ, ਇੱਥੇ ਸਾਰੇ ਗਰੀਬ ਲੋਕ ਰਹਿੰਦੇ ਨੇ ਔਰ ਇਹਨਾਂ ਦਾ ਜੀਵਨ ਜਿਹੜਾ ਆ, ਇਸ ਟਾਈਮ ਜਿਹੜਾ ਬਹੁਤ ਬੱਤਰ ਹੋਇਆ ਪਿਆ ਵਾ। ਮੈਂ ਐਕਸੀਅਨ ਸਾਹਿਬ ਨੂੰ ਔਰ ਜੁਆਇੰਟ ਕਮਿਸ਼ਨਰ ਜੀ ਨੂੰ ਪੁਰਜ਼ੋਰ ਮੰਗ ਕਰਦਾ ਹਾਂ ਕੋਲੋਂ ਕਿ ਇਸ ਚੀਜ਼ ਵੱਲ ਖਾਸ ਧਿਆਨ ਦੇ ਕੇ ਦਿੱਤਾ ਜਾਵੇ ਔਰ ਇਸ ਤੋਂ ਪਹਿਲਾਂ ਕਿ ਇੱਥੇ ਭਿਆਨਕ ਬਿਮਾਰੀ ਫੈਲ ਜਾਏ, ਜਿਸ ਤਰ੍ਹਾਂ ਕਿ ਪੂਰੇ ਛੇਹਰਟੇ ਵਿੱਚ ਪਈ ਸੀ, ਕਿ ਹੁਣ ਕਰੋਨਾ ਦਾ ਕਾਲ ਵੀ ਫਿਰ ਜਿਹੜਾ ਸ਼ੁਰੂ ਹੋਣ ਵਾਲਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਮੇਰੀ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਨੁਮਾਇੰਦਾ ਹੋਣ ਦੇ ਨਾਤੇ ਔਰ ਮੈਂ ਆਪਣੀ ਵਾਰਡ ਦੇ ਨਾਲ ਬਾਸ਼ਿੰਦਿਆਂ ਦੀ ਜਿਹੜੀ ਸ਼ਿਕਾਇਤ ਆ, ਉਹ ਉੱਪਰਲੇ ਅਫਸਰਾਂ ਤੱਕ ਜਾ ਕੇ ਗੱਲ ਵੀ ਕਰੂੰਗਾ ਔਰ ਪੁਰਜ਼ੋਰ ਮੰਗ ਵੀ ਕਰਦਾ ਤੁਹਾਡੇ ਮਾਧਿਅਮ ਤੋਂ ਕਿ ਇਹ ਜਿਹੜਾ ਹੈ ਛੇਤੀ ਛੇਤੀ ਇਸ ਧਿਆਨ ਦੇ ਕੇ ਜਿਹੜਾ ਕੰਮ ਜਿਹੜਾ ਕਰਾਇਆ ਜਾਏ।